ਕਿਤਾਬ ਜੀਵਨ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਲੇਖਕ ਸ. ਮਹਿੰਦਰ ਸਿੰਘ 'ਜੋਸ਼'। ਅੱਠਵੇਂ ਭਾਗ ਵਿੱਚ ਸੁਣੋ 18ਵੀਂ ਸਦੀ ਦੇ ਅੰਤਲੇ ਚਾਰ ਦਹਾਕਿਆਂ ਦੀਆਂ ਕੁਝ ਘਟਨਾਵਾਂ ਤੇ ਪੰਛੀ ਝਾਤ। ਸਿੱਖਾਂ ਵੱਲੋਂ ਲਾਹੌਰ ਦੇ ਹਾਕਮ ਤੋਂ ਖਰਾਜ ਵਸੂਲੀ, ਅਬਦਾਲੀ ਕੋਲੋਂ 2200 ਜਵਾਨ ਹਿੰਦੂ ਲੜਕੀਆਂ ਆਜ਼ਾਦ, ਸਰਦਾਰ ਹਾਠੂ ਸਿੰਘ, ਸਰਦਾਰ ਬਾਗੜ ਸਿੰਘ ਦੀ ਵਰਿਆਮਤਾ ਸਾਹਮਣੇ ਅਬਦਾਲੀ ਹੈਰਾਨ, ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੰਜਾਬ ਦਾ ਬਾਦਸ਼ਾਹ, ਅੰਮ੍ਰਿਤਸਰ ਦੀ ਜੰਗ ਵਿੱਚ ਅਬਦਾਲੀ ਨੂੰ ਸ਼ਰਮਨਾਕ ਭਾਂਜ, ਮਲੇਰਕੋਟਲਾ, ਸਰਹੰਦ ਤੇ ਲਾਹੌਰ ਸੋਧਣੇ ਅਤੇ ਪਠਾਣਾਂ ਨੂੰ ਕੈਦ ਕਰਕੇ ਅੰਮ੍ਰਿਤਸਰ ਦੀ ਸਫਾਈ, ਸਿੱਖਾਂ ਦਾ ਲਾਹੌਰ ਉੱਤੇ ਕਬਜ਼ਾ ਤੇ ਗੋਬਿੰਦ ਸ਼ਾਹੀ ਸਿੱਕਾ, ਲਹਿਣਾ ਸਿੰਘ, ਗੁੱਜਰ ਸਿੰਘ ਤੇ ਸ਼ੋਭਾ ਸਿੰਘ ਨੇ ਅਬਦਾਲੀ ਵੱਲੋਂ ਦਿੱਤੀ ਗਵਰਨਰੀ ਲੈਣ ਤੋਂ ਇਨਕਾਰ, ਰੋਹੇਲਖੰਡ ਤੋਂ ਨਜ਼ਰਾਨੇ ਤੇ ਸ਼ਾਹ ਆਲਮ ਵੱਲੋਂ ਖਾਲਸੇ ਨੂੰ ਮੁੱਖ ਰੈਜ਼ੀਡੈਂਟ ਬਣਨ ਦੀ ਪੇਸ਼ਕਸ਼। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 18ਵੀਂ ਸਦੀ ਦੇ ਅੰਤਲੇ ਚਾਰ ਦਹਾਕਿਆਂ ਦੀਆਂ ਕੁਝ ਘਟਨਾਵਾਂ ਤੇ ਪੰਛੀ ਝਾਤ। ਸੰਨ 1675 ਦੀ ਨੌਵੇਂ ਸਤਿਗੁਰਾਂ ਦੀ ਸ਼ਹਾਦਤ ਅਤੇ 1699 ਦੀ ਖਾਲਸਾ ਸਿਰਜਣਾ ਨੇ ਸੰਸਾਰ ਦੇ ਇਨਕਲਾਬਾਂ ਦੇ ਇਤਿਹਾਸ ਵਿੱਚ ਇੱਕ ਅਦੁੱਤੀ ਕਿਸਮ ਦੇ ਇਨਕਲਾਬ ਨੂੰ ਜਨਮ ਦਿੱਤਾ ਸੀ। ਇਹਨਾਂ ਇਨਕਲਾਬੀਆਂ ਨੂੰ ਔਰੰਗਜ਼ੇਬ ਤੋਂ ਸ਼ਾਹ ਆਲਮ ਤੱਕ ਦੇ 8 ਬਾਦਸ਼ਾਹਾਂ ਅਤੇ ਲਾਹੌਰ ਦੇ 15 ਕੁ ਗਵਰਨਰਾਂ ਤੋਂ ਛੁੱਟ ਨਾਦਰ ਸ਼ਾਹ ਦੁਰਾਨੀ ਸੰਨ 1739 ਤੋਂ 1747 ਤੱਕ ਔਰ ਅਹਿਮਦ ਸ਼ਾਹ ਅਬਦਾਲੀ 1748 ਤੋਂ 1772 ਤੱਕ ਦੇ ਵਿਦੇਸ਼ੀ ਹਮਲਿਆਂ ਨਾਲ ਵੀ ਜ਼ਿੰਦਗੀ ਮੌਤ ਦੀ ਟੱਕਰ ਲੈਣੀ ਪਈ ਸੀ। ਇਹਨਾਂ ਇਨਕਲਾਬੀਆਂ ਨੇ ਇਸ ਦੌਰਾਨ ਜਰਵਾਣੇ ਮੁਗਲ ਹਾਕਮਾਂ, ਬੇਆਮ ਇਹਨਾਂ ਦੇ ਝੋਲੀ ਚੁੱਕ ਤੇ ਕੌਮੀ ਘਾਤੀ ਗੱਦਾਰਾਂ ਦੇ ਅਤੇ ਵਿਦੇਸ਼ੀ ਹਮਲਾਵਰਾਂ ਨੂੰ ਹੀ ਪੂਰੀ ਤਰ੍ਹਾਂ ਨਹੀਂ ਪਛਾੜਿਆ, ਬਲਕਿ ਉੱਤਰ ਪ੍ਰਦੇਸ਼ ਦੇ ਦਰਿਆ ਗੰਗਾ ਜਮਨਾ ਦੁਆਬ ਦੇ ਜ਼ਾਲਮ ਅਤੇ ਅੱਤਿਆਚਾਰੀ ਰੋਹਿਲਿਆਂ ਉੱਤੇ ਵੀ ਆਪਣੇ ਦਰਜਨਾਂ ਹਮਲੇ ਕਰਕੇ ਬੁਰੀ ਤਰ੍ਹਾਂ ਸੋਧਿਆ ਸੀ। ਦਿੱਲੀ ਦੇ ਸ਼ਾਹ ਆਲਮ 1760 ਤੋਂ 1806 ਬਾਰੇ ਨਿਰਪੱਖ ਇਤਿਹਾਸਕਾਰਾਂ ਨੇ ਕੀ ਕਹਿਣਾ ਹੈ? ਹਾਲਾਤ ਦੀ ਮਜਬੂਰੀ ਅਤੇ ਸਿੱਖ ਇਨਕਲਾਬ ਦੀ ਮਾਰ ਨੇ ਉਸ ਨੂੰ ਐਸੀ ਲਾਚਾਰਗੀ ਦੀ ਮੂਰਤੀ ਬਣਾ ਦਿੱਤਾ ਸੀ, ਜਿਸ ਨੂੰ ਆਪਣੇ ਰਾਜਕਾਲ ਦੌਰਾਨ ਸਦਾ ਐਸਾ ਸ਼ੱਕ ਪੈਂਦਾ ਰਿਹਾ ਸੀ ਕਿ ਉਹ ਹਿੰਦ ਦਾ ਬਾਦਸ਼ਾਹ ਵੀ ਸੀ ਜਾਂ ਨਹੀਂ। ਸੰਨ 1760 ਤੱਕ ਆਉਂਦਿਆਂ ਸਿੱਖਾਂ ਨੇ ਮੁਗਲਾਂ ਦੇ ਲਾਹੌਰੀ ਗਵਰਨਰਾਂ ਦਾ ਰਾਜ ਭਾਗ ਤਾਂ ਪੂਰੀ ਤਰ੍ਹਾਂ ਨਸ਼ਟ ਭ੍ਰਸ਼ਟ ਕਰ ਦਿੱਤਾ ਸੀ, ਪਰ ਮੁਗਲਾਂ ਦੇ ਰਾਜ ਬਲ ਦੇ ਝੰਡੇ ਦੀਆਂ ਪਾਟੀਆਂ ਲੀਰਾਂ ਨੂੰ ਵੇਖ ਵੇਖ ਕੇ ਵੀ ਪਠਾਣ ਹਮਲਾਵਰ 8 ਸਾਲਾਂ ਪਿੱਛੋਂ ਤੱਕ ਲਾਲਾਇਤ ਹੁੰਦੇ ਰਹੇ ਸਨ ਕਿ ਕਿਸੇ ਤਰ੍ਹਾਂ ਪੰਜਾਬ ਉੱਤੇ ਆਪਣਾ ਰਾਜ ਕਾਇਮ ਕਰ ਸਕਣ। ਇਹਨਾਂ ਪਠਾਣ ਹਮਲਾਵਰਾਂ ਨੂੰ ਪੰਜਾਬ ਦੇ ਰਾਜ ਬਲ ਦੇ ਝੰਡੇ ਦੀਆਂ ਇਹਨਾਂ ਪਾਟੀਆਂ ਲੀਰਾਂ ਦੇ ਨੇੜੇ ਤੇੜੇ ਵੀ ਸਿੱਖ ਇਨਕਲਾਬੀਆਂ ਨੇ ਨਹੀਂ ਸੀ ਫਟਕਣ ਦਿੱਤਾ ਅਤੇ ਇਹਨਾਂ ਉੱਤੇ ਉਲਟੇ ਹਮਲੇ ਕਰ ਕਰਕੇ ਇਹਨਾਂ ਵੱਲੋਂ ਅਪਣਾਇਆ ਜਾਣ ਵਾਲਾ ਖੈਬਰ, ਬੋਲਣ, ਗੋਮਲ ਆਦਿਕ ਦਰਿਆ ਦਾ ਪੁਰਾਣਾ ਰਾਹ ਸਦਾ ਲਈ ਬੰਦ ਕਰ ਦਿੱਤਾ। ਸਾਡੀ ਉਪਰੋਕਤ ਧਾਰਨਾ ਇਸ ਤੱਥ ਤੋਂ ਹੀ ਭਲੀ ਭਾਂਤ ਵਿਦਿਤ ਹੋ ਜਾਂਦੀ ਹੈ ਕਿ ਸਿੱਖਾਂ ਵੱਲੋਂ ਮੁਗਲ ਸ਼ਾਹੀ ਦੇ ਜਨਾਜ਼ੇ ਵਿੱਚ ਆਖਰੀ ਕਿੱਲਾਂ ਠੋਕਣ ਦੇ ਇਹਨਾਂ ਬਰਸਾਂ ਵਿੱਚ ਲਾਹੌਰ ਦੀ ਹਕੂਮਤ ਸੰਭਾਲਣ ਲਈ ਨਵੰਬਰ 1753 ਤੋਂ ਅਕਤੂਬਰ 1756 ਤੱਕ 9 ਗਵਰਨਰ ਬਦਲੇ ਗਏ ਸਨ ਅਤੇ ਇਸ ਤੋਂ ਪਿੱਛੋਂ ਕਿਸੇ ਵੀ ਮੁਗਲ ਗਵਰਨਰ ਨੇ ਜਨਮ ਲੈਣ ਤੋਂ ਹੀ ਇਨਕਾਰ ਕਰ ਦਿੱਤਾ ਸੀ। ਅਫਗਾਨਾਂ ਵੱਲੋਂ ਗਵਰਨਰ ਬਣਨ ਜਾਂ ਗਵਰਨਰ ਥਾਪਣ ਦੇ ਕੁਝ ਮੌਕਿਆਂ ਉੱਤੇ ਨਾਟਕ ਜ਼ਰੂਰ ਕੀਤੇ ਗਏ, ਜੋ ਸਿੱਖ ਇਨਕਲਾਬੀਆਂ ਨੇ ਪੂਰੀ ਤਰ੍ਹਾਂ ਨਿਸਫਲ ਬਣਾ ਦਿੱਤੇ ਸਨ। ਅਬਦਾਲੀ ਕਾਬਲ ਵਿੱਚ 23 ਅਕਤੂਬਰ 1772 ਨੂੰ ਮਰਿਆ ਸੀ। ਪਹਿਲਾਂ ਉਸ ਦੀ ਮੌਤ ਤੋਂ ਕੁਝ ਸਾਲ ਪਹਿਲੇ ਵਾਪਰੀਆਂ ਘਟਨਾਵਾਂ ਨੂੰ ਅਤੇ ਫਿਰ ਉਸ ਦੀ ਮੌਤ ਪਿੱਛੋਂ ਦੀਆਂ ਕੁਝ ਘਟਨਾਵਾਂ ਨੂੰ ਪੰਛੀ ਝਾਤ ਨਾਲ ਗੌਲਿਆ ਜਾ ਰਿਹਾ ਹੈ, ਜਿਨ੍ਹਾਂ ਰਾਹੀਂ ਸਿੱਖ ਇਨਕਲਾਬ ਵੱਲੋਂ ਆਪਣੇ ਲਈ ਕੱਢੇ ਜਾ ਰਹੇ ਰਾਹ ਦੀ ਭਲੀ ਭਾਂਤ ਜਾਣਕਾਰੀ ਹੋ ਸਕੇਗੀ। ਸਿੱਖਾਂ ਵੱਲੋਂ ਲਾਹੌਰ ਦੇ ਹਾਕਮ ਤੋਂ ਖਰਾਜ ਵਸੂਲੀ। ਨਵੰਬਰ 1760 ਵਿੱਚ ਅਬਦਾਲੀ ਵੱਲੋਂ ਲਾਹੌਰ ਵਿਖੇ ਮੁਹੰਮਦ ਖਾਂ ਨੂੰ ਫੌਜਦਾਰ ਤੇ ਕਰੀਮ ਦਾਦ ਨੂੰ ਹਾਕਮ ਥਾਪਿਆ ਗਿਆ ਸੀ। ਸਿੱਖ ਇਨਕਲਾਬੀਆਂ ਨੇ ਅੰਮ੍ਰਿਤਸਰ ਵਿਖੇ ਅਕਤੂਬਰ ਵਿੱਚ ਦੀਵਾਲੀ ਸਮਾਗਮ ਕਰਨ ਪਿੱਛੋਂ ਲਾਹੌਰ ਉੱਤੇ ਚੜ੍ਹਾਈ ਕਰਕੇ ਮੁਹੰਮਦ ਖਾਂ ਤੋਂ 30,000 ਰੁਪਏ ਖਰਾਜ ਵਸੂਲ ਕੀਤਾ ਅਤੇ ਕਰੀਮ ਦਾਦ ਨੂੰ ਠੰਡਾ ਠਾਰ ਹੋ ਕੇ ਸ਼ਾਂਤ ਚਿੱਤ ਨਾਲ ਲਾਹੌਰ ਬੈਠਣ ਦੀ ਹਦਾਇਤ ਕੀਤੀ, ਜਿਸ ਨਾਲ ਕਿ ਸਰਬ ਵਿਦਿਤ ਹੋ ਜਾਏ ਕਿ ਰਾਜ ਬਲ ਦੇ ਝੰਡੇ ਉੱਤੇ ਸਿੱਖ ਇਨਕਲਾਬੀਆਂ ਦਾ ਕਬਜ਼ਾ ਹੈ। ਅਬਦਾਲੀ ਨੇ ਇਸ ਘਟਨਾ ਤੋਂ ਆਪਣੀ ਹੋਈ ਹੇਠੀ ਨੂੰ ਮਹਿਸੂਸ ਕਰਦਿਆਂ ਆਪਣੇ ਵੱਲੋਂ ਇੱਕ ਹੋਰ ਮਜ਼ਬੂਤ ਸਮਝਿਆ ਜਾਣ ਵਾਲਾ ਫੌਜੀ ਜਰਨੈਲ ਸਰਬੁਲੰਦ ਖਾਂ ਨਿਯੁਕਤ ਕੀਤਾ, ਜੋ ਸਿੱਖ ਇਨਕਲਾਬੀਆਂ ਤੋਂ ਡਰਦਾ ਹੋਇਆ ਆਪਣੇ ਮਨ ਨੂੰ ਜਲੰਧਰ ਤੋਂ ਅੱਗੇ ਲਾਹੌਰ ਵੱਲ ਤੋਰਨ ਲਈ ਨਾ ਮਨਾ ਸਕਿਆ। ਅਬਦਾਲੀ ਕੋਲੋਂ 2200 ਜਵਾਨ ਹਿੰਦੂ ਲੜਕੀਆਂ ਆਜ਼ਾਦ। ਮਾਰਚ 1761 ਵਿੱਚ ਅਬਦਾਲੀ ਪਾਣੀਪਤ ਦੇ ਜੰਗ ਦੀ ਆਪਣੀ ਉਸ ਮਹਾਨ ਜਿੱਤ 'ਤੇ ਨਾਜ਼ ਕਰਦਿਆਂ ਵਾਪਸ ਮੁੜ ਰਿਹਾ ਸੀ, ਜੋ ਉਸ ਨੇ ਮਰਾਠਿਆਂ ਨੂੰ ਸਖਤ ਮੁਕਾਬਲੇ ਵਿੱਚ ਹਰਾ ਕੇ ਪ੍ਰਾਪਤ ਕੀਤੀ ਸੀ। ਸਤਲੁਜ ਤੋਂ ਬਿਆਸ ਦਰਿਆ ਦੇ ਸਫ਼ਰ ਦੌਰਾਨ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਦਲ ਖਾਲਸਾ ਨਾਲ ਛਾਪੇ ਮਾਰ-ਮਾਰ ਕੇ ਅਬਦਾਲੀ ਦੇ ਅਫ਼ਗਾਨ ਫੌਜੀਆਂ ਤੋਂ ਲੁੱਟ ਦਾ ਮਾਲ ਹੀ ਨਹੀਂ ਸੀ ਖੋਹਿਆ, ਬਲਕਿ ਇਸ ਦੇਸ਼ ਦੀ ਇੱਜ਼ਤ ਆਬਰੂ 2200 ਦੇ ਲਗਭਗ ਜਵਾਨ ਹਿੰਦੂ ਲੜਕੀਆਂ ਨੂੰ ਅਫ਼ਗਾਨੀ ਦਰਿੰਦਿਆਂ ਤੋਂ ਆਜ਼ਾਦ ਕਰਵਾ ਕੇ ਬਚਾਇਆ, ਜੋ ਅਫ਼ਗਾਨ ਲੁਟੇਰਿਆਂ ਵੱਲੋਂ ਕੈਦ ਕਰਕੇ ਕਾਬਲ ਲਿਜਾਈਆਂ ਜਾ ਰਹੀਆਂ ਸਨ ਅਤੇ ਉਹਨਾਂ ਦੇ ਪਰਿਵਾਰਾਂ ਤੱਕ ਪਹੁੰਚਾਉਣ ਦਾ ਪ੍ਰਬੰਧ ਕੀਤਾ। ਸਰਦਾਰ ਹਾਠੂ ਸਿੰਘ, ਸਰਦਾਰ ਬਾਗੜ ਸਿੰਘ ਦੀ ਵਰਿਆਮਤਾ ਸਾਹਮਣੇ ਅਬਦਾਲੀ ਹੈਰਾਨ। ਮਈ 1761 ਵਿੱਚ ਅਬਦਾਲੀ ਵੱਲੋਂ ਲਾਹੌਰ ਵਿਖੇ ਕੀਤੇ ਥੋੜ੍ਹੇ ਚਿਰੇ ਪੜਾਅ ਦੌਰਾਨ ਅਫ਼ਗਾਨੀ ਫੌਜੀਆਂ ਨੂੰ ਦੋ ਸਿੱਖ ਇਨਕਲਾਬੀ ਸਰਦਾਰ ਹਾਠੂ ਸਿੰਘ ਤੇ ਸਰਦਾਰ ਬਾਗੜ ਸਿੰਘ ਹੱਥ ਲੱਗ ਗਏ। ਅਬਦਾਲੀ ਦੇ ਸਨਮੁਖ ਫੌਜੀ ਤਹਿਕੀਕਾਤ ਸਮੇਂ ਝੂਠ ਬੋਲ ਕੇ ਬਚ ਨਿਕਲਣ ਦੀ ਥਾਂ ਸਰਦਾਰ ਹਾਠੂ ਸਿੰਘ ਨੇ ਬੇਖੌਫ ਹੋ ਕੇ ਅਬਦਾਲੀ ਨੂੰ ਸਾਫ਼ ਦੱਸਿਆ ਕਿ ਉਹਨਾਂ ਨੂੰ ਵੇਲੇ ਸਿਰ ਖ਼ਬਰ ਨਾ ਮਿਲ ਸਕਣ ਕਾਰਨ ਅਬਦਾਲੀ ਦੇ ਫੌਜੀ ਕਟਕ ਉੱਤੇ ਛਾਪਾਮਾਰ ਹਮਲੇ ਕਰਨ ਦਾ ਮੁਬਾਰਕ ਮੌਕਾ ਨਹੀਂ ਮਿਲ ਸਕਿਆ ਸੀ। ਲਾਹੌਰ ਦੇ ਸ਼ਾਹੀ ਮੈਦਾਨ ਵਿੱਚ ਸਰਦਾਰ ਹਾਠੂ ਸਿੰਘ ਨੇ ਆਪਣੇ ਭੂਰੇ ਅਤੇ ਡੰਡੇ ਦੀ ਵਰਤੋਂ ਮਾਤਰ ਨਾਲ ਇੱਕ ਸ਼ੇਰ ਨਾਲ ਘੋਲ ਹੀ ਕਰਕੇ ਨਹੀਂ ਸੀ ਦੱਸਿਆ, ਬਲਕਿ ਉਸ ਨੇ ਸ਼ੇਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਸੀ। ਇਸ ਦੇ ਇਸ ਕਰਤੱਵ ਨੂੰ ਦੇਖ ਕੇ ਅਬਦਾਲੀ ਦੀ ਅਕਲ ਦੇ ਤੋਤੇ ਹੀ ਉੱਡ ਗਏ ਸਨ। ਹਾਲਾਂਕਿ ਸਮਕਾਲੀ ਲਾਹੌਰੀ ਹਕੀਮ ਅਬੀਦ ਖਾਂ ਨੂੰ, ਜੋ ਸਿੰਘਾਂ ਦੀ ਇਸ ਬੀਰਤਾ ਅਤੇ ਮਜ਼ਬੂਤੀ ਦਾ ਚੰਗੀ ਤਰ੍ਹਾਂ ਭੇਤੀ ਸੀ, ਬਹੁਤੀ ਹੈਰਾਨਗੀ ਨਹੀਂ ਸੀ ਹੋਈ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਪੰਜਾਬ ਦਾ ਬਾਦਸ਼ਾਹ। ਇਸ ਦੌਰਾਨ ਪੰਜਾਬ ਦੇ ਦੂਰ ਨੇੜੇ ਦੇ ਬਹੁਤੇ ਇਲਾਕੇ ਅੱਡ-ਅੱਡ ਸਿੱਖ ਮਿਸਲਾਂ ਨੇ ਕਾਬੂ ਕਰ ਰੱਖੇ ਸਨ। ਦਲ ਖਾਲਸੇ ਨੇ ਅਬਦਾਲੀ ਵੱਲੋਂ ਥਾਪੇ ਸਮਕਾਲੀ ਗਵਰਨਰ ਅਬੀਦ ਖਾਂ ਨੂੰ ਬਹੁਤਾ ਕਰਕੇ ਲਾਹੌਰ ਸ਼ਹਿਰ ਅਤੇ ਵਿਸ਼ੇਸ਼ ਕਰਕੇ ਲਾਹੌਰ ਦੇ ਕਿਲ੍ਹੇ ਤੱਕ ਹੀ ਸੀਮਿਤ ਕਰ ਦਿੱਤਾ ਸੀ। ਸੰਨ 1761 ਦੀ ਦੀਵਾਲੀ ਸਮਾਗਮ ਦੇ ਮੌਕੇ 27 ਅਕਤੂਬਰ 1761 ਨੂੰ ਸਿੰਘਾਂ ਨੇ ਲਾਹੌਰੀ ਗਵਰਨਰ ਅਬੀਦ ਖਾਂ ਨੂੰ ਆਪਣੇ ਜ਼ਬਰਦਸਤ ਹਮਲੇ ਨਾਲ ਲਾਹੌਰੋਂ ਭੱਜ ਜਾਣ ਤੇ ਮਜਬੂਰ ਕਰ ਦਿੱਤਾ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ 2200 ਹਿੰਦੂ ਲੜਕੀਆਂ ਛੁਡਵਾ ਕੇ ਆਜ਼ਾਦ ਕਰਾਉਣ ਦੇ ਬਹੁਤ ਵੱਡੇ ਧਰਮ ਦੇ ਕੰਮ ਨੂੰ ਸਰੰਜਾਮ ਚੜ੍ਹਾਉਣ ਕਾਰਨ ਸੁਲਤਾਨ ਉਲ ਕੌਮ ਦਾ ਖਿਤਾਬ ਦੇ ਕੇ ਲਾਹੌਰ ਦਾ ਬਾਦਸ਼ਾਹ ਬਣਾ ਦੇਣ ਦਾ ਐਲਾਨ ਕਰ ਦਿੱਤਾ। ਜੈਨ ਖਾਂ ਹਾਕਮ ਸਰਹੰਦ ਤੋਂ ਖਰਾਜ ਵਸੂਲੀ। ਅਬਦਾਲੀ ਨੇ ਆਪਣੀ ਲਾਹੌਰ ਆਮਦ ਤੋਂ ਪਹਿਲਾਂ ਲਾਹੌਰ ਵਿਖੇ ਕਰੀਮ ਦਾਦ ਖਾਂ ਅਤੇ ਸਰਹੰਦ ਵਿਖੇ ਜੈਨ ਖਾਂ ਅਤੇ ਮਲੇਰਕੋਟਲੇ ਵਿਖੇ ਭੀਖਣ ਖਾਂ ਨੂੰ ਆਪਣੇ ਵੱਲੋਂ ਹਾਕਮ ਥਾਪਿਆ ਸੀ। 1761 ਵਿੱਚ ਮਰਾਠਿਆਂ ਨੂੰ ਪਾਣੀਪਤ ਦੇ ਮੈਦਾਨ ਵਿੱਚ ਲੱਕ ਤੋੜਵੀਂ ਹਾਰ ਦੇਣ ਪਿੱਛੋਂ ਵੱਡੇ ਘੱਲੂਘਾਰੇ ਦੌਰਾਨ 5 ਫਰਵਰੀ 1762 ਨੂੰ ਸਿੱਖ ਇਨਕਲਾਬੀਆਂ ਦਾ ਭਾਰੀ ਨੁਕਸਾਨ ਕਰਨ ਪਿੱਛੋਂ ਇਸ ਮੂਰਖਤਾ ਭਰੀ ਗਲਤਫਹਿਮੀ ਦਾ ਸ਼ਿਕਾਰ ਹੋਇਆ ਪਿਆ ਸੀ ਕਿ ਉਸ ਨੇ ਸਿੱਖ ਇਨਕਲਾਬ ਨੂੰ ਵੀ ਕੁਚਲ ਦਿੱਤਾ ਹੈ। ਉਂਝ ਇਹ ਗਲਤਫਹਿਮੀ ਉਸ ਦਾ ਸਰੀਰ ਲਾਹੌਰ ਵਿੱਚ ਮੌਜੂਦ ਹੋਣ ਵੇਲੇ ਹੀ ਮਈ 1762 ਵਿੱਚ ਸਿੱਖ ਇਨਕਲਾਬੀਆਂ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਤੇ ਸਰਦਾਰ ਤਾਰਾ ਸਿੰਘ ਘੇਬੇ ਦੀ ਅਗਵਾਈ ਹੇਠ ਸਰਹੰਦ ਉੱਤੇ ਕਹਿਰੀ ਹਮਲਾ ਕਰਕੇ ਅਤੇ ਜੈਨ ਖਾਂ ਤੋਂ 50,000 ਰੁਪਏ ਖਰਾਜ ਦੇ ਰੂਪ ਵਿੱਚ ਵਸੂਲ ਕਰਕੇ ਦੂਰ ਕਰ ਦਿੱਤੀ ਸੀ ਕਿ ਰਾਜਸੀ ਤਾਕਤ ਦਾ ਝੰਡਾ ਮੁਗਲਾਂ ਤੋਂ ਖੋਹ ਲੈਣ ਪਿੱਛੋਂ ਸਿੱਖ ਕਿਸੇ ਸੂਰਤ ਵਿੱਚ ਵੀ ਅਫਗਾਨਾਂ ਜਾਂ ਉਹਨਾਂ ਦੇ ਜਮੂਰਿਆਂ ਦੇ ਹੱਥ ਵਿੱਚ ਜਾਣ ਦੇਣਗੇ। ਅੰਮ੍ਰਿਤਸਰ ਦੀ ਜੰਗ ਵਿੱਚ ਅਬਦਾਲੀ ਨੂੰ ਸ਼ਰਮਨਾਕ ਭਾਂਜ। ਫਰਸਟਰ ਦੀ ਪੁਸਤਕ ਸਫ਼ਰਨਾਮੇ ਟਰੈਵਲਜ਼ ਅਤੇ ਹਰੀਰਾਮ ਗੁਪਤਾ ਦੇ ਲੇਖ ਮੁਤਾਬਕ 17 ਅਕਤੂਬਰ 1762 ਵਿੱਚ ਅੰਮ੍ਰਿਤਸਰ ਸ਼ਹਿਰ ਵਿਖੇ ਦੀਵਾਲੀ ਸਮਾਗਮ ਦੇ ਸਬੰਧ ਵਿੱਚ 60,000 ਤੋਂ ਵੱਧ ਸਿੱਖ ਇਕੱਠੇ ਹੋ ਗਏ ਸਨ। ਪਹਿਲਾਂ ਤਾਂ ਅਬਦਾਲੀ ਨੇ ਇਸ ਗੱਲ ਉੱਤੇ ਯਕੀਨ ਨਾ ਕੀਤਾ। ਖਬਰ ਦੀ ਪੁਸ਼ਟੀ ਹੋ ਜਾਣ ਤੇ ਸਿੱਖਾਂ ਪਾਸ ਕਿਸੇ ਸਿਰੇ ਲੱਗ ਸਕਣ ਵਾਲੇ ਸਮਝੌਤੇ ਲਈ ਅਬਦਾਲੀ ਨੇ ਆਪਣਾ ਦੂਤ ਘੱਲਿਆ। ਸਿੱਖਾਂ ਦੇ ਇਕੱਠ ਨੇ ਅਬਦਾਲੀ ਦੇ ਰਾਜਦੂਤ ਨੂੰ ਇਹ ਕਹਿ ਕੇ ਵਾਪਸ ਭੇਜ ਦਿੱਤਾ ਕਿ ਮੌਜੂਦਾ ਦੌਰ ਵਿੱਚ ਪੱਕਾ ਤੇ ਚਿਰ ਰਹਿਣਾ ਸਮਝੌਤਾ ਕੇਵਲ ਮੈਦਾਨੇ ਜੰਗ ਵਿੱਚ ਹੀ ਹੋ ਸਕਦਾ ਹੈ, ਫੋਕੀਆਂ ਗੱਲਾਂ ਨਾਲ ਨਹੀਂ। ਇਹ ਹਿਸਟਰੀ ਆਫ the Sikhs ਦੇ ਵਿਦਵਾਨ ਲਿਖਾਰੀ ਸਰਦਾਰ ਖੁਸ਼ਵੰਤ ਸਿੰਘ ਨੇ ਸੰਪੂਰਨ ਸੂਰਜ ਗ੍ਰਹਿਣ ਵਾਲੇ ਦਿਨ ਦੌਰਾਨ ਤੇ ਘੁੱਪ ਹਨੇਰੀ ਅੱਧੀ ਰਾਤ ਬੀਤਣ ਤੱਕ ਅੰਮ੍ਰਿਤਸਰ ਵਿਖੇ ਅਫਗਾਨਾਂ ਤੇ ਸਿੱਖਾਂ ਵਿੱਚ ਹੋਏ ਸਖਤ ਜੰਗ ਦਾ ਜ਼ਿਕਰ ਕੀਤਾ ਹੈ, ਜਿਸ ਵਿੱਚ ਸਿੰਘਾਂ ਦੀ ਤਾਕਤ ਦੀ ਤਾਬ ਨਾ ਝੱਲਦਿਆਂ ਅਬਦਾਲੀ ਬਹੁਤ ਵੱਡਾ ਨੁਕਸਾਨ ਉਠਾਉਣ ਪਿੱਛੋਂ ਆਪਣੀ ਬਚੀ ਹੋਈ ਫੌਜ ਸਮੇਤ ਰਾਤ ਦੇ ਹਨੇਰੇ ਦਾ ਲਾਭ ਉਠਾਉਂਦਿਆਂ ਲਾਹੌਰ ਦੇ ਕਿਲ੍ਹੇ ਵੱਲ ਰਾਤੋਂ ਰਾਤ ਭੱਜ ਕੇ ਜਾਨ ਬਚਾਉਣ ਤੇ ਮਜਬੂਰ ਹੋਇਆ ਸੀ। ਖਾਲਸੇ ਵੱਲੋਂ ਦਿੱਤੀ ਇਹ ਹਾਰ ਹਮਲਾਵਰ ਅਬਦਾਲੀ ਲਈ ਬਹੁਤ ਵੱਡੀ ਨਮੋਸ਼ੀ ਦਾ ਕਾਰਨ ਬਣੀ ਸੀ। ਸਰਦਾਰ ਹਰੀ ਸਿੰਘ ਭੰਗੀ ਤੇ ਚੜ੍ਹਤ ਸਿੰਘ ਸ਼ੁਕਰਚੱਕੀਏ ਦਾ ਬ੍ਰਾਹਮਣ ਇਸਤਰੀ ਨੂੰ ਕਸੂਰ ਦੇ ਹਾਕਮ ਉਸਮਾਨ ਖਾਂ ਤੋਂ ਆਜ਼ਾਦ ਕਰਵਾਉਣਾ। ਸੰਨ 1763 ਦੀ ਵਿਸਾਖੀ ਮਨਾਉਣ ਲਈ ਅੰਮ੍ਰਿਤਸਰ ਵਿਖੇ ਸਿੱਖਾਂ ਦਾ ਭਰਵਾਂ ਸਮਾਗਮ ਹੋ ਰਿਹਾ ਸੀ ਕਿ ਕਸੂਰ ਨਗਰ ਦੀ ਬ੍ਰਾਹਮਣ ਬਰਾਦਰੀ ਦੇ ਕੁਝ ਬੰਦੇ ਖਾਲਸੇ ਪਾਸ ਬੜੀ ਸਦਮੇ ਭਰੀ ਸ਼ਿਕਾਇਤ ਲੈ ਕੇ ਆਏ ਕਿ ਕਸੂਰ ਦੇ ਜਰਵਾਣੇ ਅਤੇ ਜ਼ਾਲਮ ਹਾਕਮ ਉਸਮਾਨ ਖਾਂ ਨੇ ਉਹਨਾਂ ਵਿੱਚੋਂ ਇੱਕ ਦੀ ਇਸਤਰੀ ਜਬਰਨ ਖੋਹ ਲਈ ਹੈ ਅਤੇ ਉਸ ਨੂੰ ਮੁਸਲਮਾਨ ਬਣਾ ਕੇ ਘਰ ਪਾ ਲਿਆ ਹੈ। ਭੰਗੀ ਮਿਸਲ ਦੇ ਆਗੂ ਸਰਦਾਰ ਹਰੀ ਸਿੰਘ ਅਤੇ ਸ਼ੁਕਰਚੱਕੀਆ ਮਿਸਲ ਦੇ ਜਰਨੈਲ ਸਰਦਾਰ ਚੜ੍ਹਤ ਸਿੰਘ ਦੀ ਅਗਵਾਈ ਵਾਲੀ ਫੌਜ ਤੋਂ ਛੁੱਟ ਤਰੁਣਾ ਦਲ ਵਿੱਚ ਸ਼ਾਮਲ ਰਾਮਗੜ੍ਹੀਆ, ਕਨ੍ਹਈਆ ਤੇ ਨਕਈਆਂ ਦੀ 24,000 ਜੰਗੀ ਸਿੰਘਾਂ ਦੀ ਵੱਡੀ ਫੌਜ ਕਸੂਰ ਉੱਤੇ ਹਮਲਾਵਰ ਹੋਈ। ਕਸੂਰ ਬਹੁਤ ਹੀ ਧਨਾਢ ਕਿਸਮ ਦੇ ਜਰਵਾਣੇ ਹਾਕਮਾਂ ਦਾ ਮਜ਼ਬੂਤ ਗੜ੍ਹ ਸੀ ਅਤੇ ਦਰਜਨ ਦੇ ਲਗਭਗ ਫੌਜੀ ਕਿਲ੍ਹਿਆਂ ਵਾਲਾ ਦਾਰੁਲ ਖਿਲਾਫਾ ਜਿਹਾ ਹੋਣ ਕਾਰਨ ਅਜਿੱਤ ਨਗਰ ਸਮਝਿਆ ਜਾਂਦਾ ਸੀ। ਉਸਮਾਨ ਖਾਂ ਸੈਂਕੜੇ ਫੌਜੀਆਂ ਸਮੇਤ ਸਿੱਖਾਂ ਹੱਥੋਂ ਮਾਰਿਆ ਗਿਆ ਤੇ ਸਿੱਖਾਂ ਨੇ ਬ੍ਰਾਹਮਣ ਕੰਨਿਆ ਨੂੰ ਆਪਣੇ ਬ੍ਰਾਹਮਣ ਪਰਿਵਾਰ ਵਿੱਚ ਬਹਾਲ ਕਰਵਾ ਕੇ ਜਸ ਖੱਟਿਆ ਤੇ ਉੱਚੇ ਸਿੱਖ ਆਚਰਣ ਦਾ ਸਬੂਤ ਦਿੱਤਾ। ਮਲੇਰਕੋਟਲਾ, ਸਰਹੰਦ ਤੇ ਲਾਹੌਰ ਸੋਧਣੇ ਅਤੇ ਪਠਾਣਾਂ ਨੂੰ ਕੈਦ ਕਰਕੇ ਅੰਮ੍ਰਿਤਸਰ ਸਰੋਵਰ ਦੀ ਸਫਾਈ। ਵੱਡੇ ਘੱਲੂਘਾਰੇ ਦੇ ਜੰਗ ਦੌਰਾਨ ਮਲੇਰਕੋਟਲੇ ਦੇ ਭੀਖਣ ਖਾਂ ਅਤੇ ਸਰਹੰਦ ਦੇ ਜੈਨ ਖਾਂ ਨੇ ਸਿੱਖਾਂ ਦਾ ਬਹੁਤ ਨੁਕਸਾਨ ਕੀਤਾ ਸੀ। ਇਹ ਸਭ ਲਈ ਸਿੱਖਾਂ ਦੀ ਭਾਰੀ ਗਿਣਤੀ ਇਹਨਾਂ ਨੂੰ ਕੀਤੇ ਦੀ ਸਜ਼ਾ ਭੁਗਤਾਉਣ ਦੀ ਤਾਕ ਵਿੱਚ ਸੀ। ਦਸੰਬਰ 1763 ਵਿੱਚ ਭੀਖਣ ਖਾਂ ਆਪਣੀਆਂ ਫੌਜਾਂ ਸਮੇਤ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦਾ ਸ਼ਿਕਾਰ ਬਣਿਆ, ਜਦ ਕਿ ਸਰਦਾਰ ਬੁੱਢਾ ਸਿੰਘ ਨੇ ਦਲ ਖਾਲਸੇ ਨੂੰ ਲੈ ਕੇ 14 ਜਨਵਰੀ 1764 ਨੂੰ ਸਰਹੰਦ ਦੇ ਜੈਨ ਖਾਂ ਨੂੰ ਮਾਰ ਮੁਕਾਇਆ। ਇਹਨਾਂ ਦਿਨਾਂ ਵਿੱਚ ਹੀ ਸਿੰਘਾਂ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵਾਲੇ ਅਸਥਾਨ ਤੇ ਫਤਿਹਗੜ੍ਹ ਸਾਹਿਬ ਦੇ ਨਾਮ ਦੇ ਇਤਿਹਾਸਕ ਗੁਰਦੁਆਰੇ ਦਾ ਨਿਰਮਾਣ ਕਰ ਲਿਆ ਸੀ, ਪਰ ਫਿਰ ਵੀ ਹੋਰ ਸਿੰਘਾਂ ਦੀ ਤਰ੍ਹਾਂ ਸਰਦਾਰ ਬੁੱਢਾ ਸਿੰਘ ਨੂੰ ਵੀ ਸਰਹੰਦ ਦੇ ਨਾਮ ਤੋਂ ਹੀ ਬੇਇੰਤਹਾ ਨਫ਼ਰਤ ਹੋਣ ਕਾਰਨ ਉਸ ਨੇ ਕੁਝ ਰਕਮ ਲੈ ਕੇ ਸਰਹੰਦ ਦੀ ਹਕੂਮਤ ਸਰਦਾਰ ਆਲਾ ਸਿੰਘ ਨੂੰ ਸਸਤੇ ਭਾਅ ਤੇ ਵੇਚ ਕੇ ਹਾਸ ਬਿਲਾਸ ਦਾ ਕਾਰਾ ਜਿਹਾ ਕਰ ਦਿੱਤਾ। ਸਰਹੰਦ ਦੀ ਜਿੱਤ ਵੇਲੇ ਇਸ ਸੂਬੇ ਨਾਲ ਸੰਬੰਧਿਤ ਇਲਾਕੇ ਵੰਡਣ ਵੇਲੇ ਜਮੀਤਗੜ੍ਹ, ਪੁਰਦੀਨ, ਕਿੰਨੌੜ ਆਦਿ ਰਾਜਧਾਨੀ ਸ਼ਲੌਦੀ ਕਰਨਾਲ ਲਾਗੇ ਸਮੇਤ ਸਰਦਾਰ ਬਘੇਲ ਸਿੰਘ ਕਰੋੜ ਸਿੰਘੀਏ ਦੇ ਹਿੱਸੇ ਆਏ ਸਨ, ਜਿਸ ਦੇ ਕਬਜ਼ੇ ਵਿੱਚ ਇਸ ਤੋਂ ਪਹਿਲਾਂ ਹੀ ਹੁਸ਼ਿਆਰਪੁਰ ਦਾ ਬਹੁਤ ਵੱਡਾ ਇਲਾਕਾ ਸੀ, ਜਿਸ ਦੀ ਰਾਜਧਾਨੀ ਹਰਿਆਣਾ ਕਸਬਾ ਸੀ। ਫਰਵਰੀ 1764 ਵਿੱਚ ਸਰਦਾਰ ਹਰੀ ਸਿੰਘ ਭੰਗੀ ਨੇ ਲਾਹੌਰ ਤੇ ਹਮਲਾ ਬੋਲ ਕੇ ਉੱਥੋਂ ਦੇ ਹਾਕਮ ਕਾਬਲੀ ਮੱਲ ਨੂੰ, ਜੋ ਅਬਦਾਲੀ ਵੱਲੋਂ ਨਿਯੁਕਤ ਹੋਇਆ ਸੀ, ਸੋਧਿਆ ਸੀ, ਜਿਸ ਉੱਤੇ ਆਪਣਾ ਗਲਬਾ ਅਤੇ ਕੰਟਰੋਲ ਰੱਖਣ ਦੇ ਮੰਤਵ ਨੂੰ ਮੁੱਖ ਰੱਖ ਕੇ ਉਸ ਨਾਲ ਆਪਣੇ ਪ੍ਰਤੀਨਿਧੀ ਟੇਕ ਚੰਦ ਨੂੰ ਮੁਕੱਰਰ ਕੀਤਾ ਸੀ। ਇਹਨਾਂ ਜਿੱਤਾਂ ਦੇ ਦੌਰਾਨ ਸਿੱਖਾਂ ਨੇ ਕਿਤਨੇ ਹੀ ਅਫਗਾਨਾਂ ਨੂੰ ਆਪਣਾ ਕੈਦੀ ਬਣਾ ਲਿਆ ਸੀ। ਫਿਰ ਇਹਨਾਂ ਕੈਦੀ ਅਫਗਾਨਾਂ ਤੋਂ ਦਰਬਾਰ ਸਾਹਿਬ ਤੇ ਰਾਮਦਾਸ ਸਰੋਵਰ ਨੂੰ, ਜਿਸ ਨੂੰ ਕਿ ਅਫਗਾਨਾਂ ਨੇ ਪੂਰ ਦੇਣ ਤੇ ਗੰਦਗੀ ਨਾਲ ਭਰ ਦੇਣ ਦਾ ਕਮੀਨਾ ਤੇ ਨੀਚ ਯਤਨ ਕੀਤਾ ਸੀ, ਪੂਰੀ ਤਰ੍ਹਾਂ ਸਾਫ਼ ਕਰਵਾ ਕੇ ਆਪਣੀ ਅਣਖ ਅਤੇ ਸ਼ਾਨ ਨੂੰ ਕਾਇਮ ਕਰਕੇ ਦੱਸਿਆ।
ਫਾਰਸਟਰ ਦੀ ਲਿਖਤ ਮੁਤਾਬਕ ਸਿੱਖਾਂ ਤੇ ਵਿਦੇਸ਼ੀ ਜਰਵਾਣਿਆਂ ਦੇ ਆਚਰਣ, ਕਰੈਕਟਰ ਵਿੱਚ ਸਪਸ਼ਟ ਫਰਕ ਸੀ। ਸਿੱਖਾਂ ਨੇ ਆਪਣੀ ਹਿਰਾਸਤ ਵਿੱਚ ਲੈਣ ਪਿੱਛੋਂ ਕਿਸੇ ਇੱਕ ਵੀ ਅਫਗਾਨ ਕੈਦੀ ਨੂੰ ਅਫਗਾਨਾਂ ਦੇ ਕਲਚਰ ਅਨੁਸਾਰ ਕਤਲ ਨਹੀਂ ਸੀ ਕੀਤਾ, ਬਲਕਿ ਯੋਗ ਦੰਡ ਦੇ ਕੇ ਛੱਡ ਦਿੱਤਾ ਸੀ। ਹਾਂ, ਇਹ ਗੱਲ ਵੱਖਰੀ ਸੀ ਕਿ ਇਹਨਾਂ ਖਰੂਦੀ ਜਰਵਾਣਿਆਂ ਕੋਲੋਂ ਆਪਣੀ ਸ਼ਕਤੀ ਦਾ ਲੋਹਾ ਮਨਵਾਉਂਦਿਆਂ ਇਹਨਾਂ ਵੱਲੋਂ ਬੇਹੁਰਮਤੀ ਰਾਹੀਂ ਦੂਸ਼ਿਤ ਕੀਤਾ ਗਿਆ ਸਰੋਵਰ ਉਹਨਾਂ ਤੋਂ ਹੀ ਸਾਫ਼ ਕਰਵਾਇਆ ਗਿਆ ਸੀ। ਸਿੱਖਾਂ ਦਾ ਲਾਹੌਰ ਉੱਤੇ ਕਬਜ਼ਾ ਤੇ ਗੋਬਿੰਦ ਸ਼ਾਹੀ ਸਿੱਕਾ। ਸਿੱਖਾਂ ਨੇ ਅੰਮ੍ਰਿਤਸਰ ਵਿਖੇ 10 ਅਪ੍ਰੈਲ 1765 ਨੂੰ ਵਿਸਾਖੀ ਮਨਾਉਣ ਲਈ ਵੱਡਾ ਸਮਾਗਮ ਕੀਤਾ। ਇਸ ਇਕੱਠ ਵਿੱਚ ਉਹਨਾਂ ਨੇ ਲਾਹੌਰ ਨੂੰ ਪੱਕੇ ਤੌਰ ਤੇ ਆਪਣੇ ਕਬਜ਼ੇ ਵਿੱਚ ਲੈ ਲੈਣ ਦਾ ਨਿਰਣਾ ਲਿਆ। ਕਾਬਲੀ ਮੱਲ ਇਸ ਦੌਰਾਨ ਆਪਣੀ ਫੌਜ ਲਈ ਡੋਗਰੇ ਭਰਤੀ ਕਰਨ ਲਈ ਜੰਮੂ ਗਿਆ ਹੋਇਆ ਸੀ। ਭੰਗੀ ਮਿਸਲ ਦੇ ਸੂਰਬੀਰ ਆਗੂ ਸਰਦਾਰ ਲਹਿਣਾ ਸਿੰਘ ਤੇ ਗੁੱਜਰ ਸਿੰਘ ਅਰ ਕਨ੍ਹਈਆ ਮਿਸਲ ਦੇ ਸਰਦਾਰ ਸ਼ੋਭਾ ਸਿੰਘ ਨੇ ਜ਼ੋਰਦਾਰ ਹਮਲਾ ਕਰਕੇ ਸਾਰੇ ਲਾਹੌਰ ਉੱਤੇ ਆਪਣਾ ਕਬਜ਼ਾ ਕਰ ਲਿਆ। ਇਹ ਜਰਨੈਲ ਆਪਣੇ ਨਿਰਪੱਖ ਤੇ ਇਨਸਾਫ ਪਸੰਦ ਰਵੱਈਏ ਤੇ ਜਨਤਕ ਭਲੇ ਵਾਲੇ ਰਾਜ ਪ੍ਰਬੰਧ ਕਾਰਨ ਬਹੁਤ ਹਰਮਨ ਪਿਆਰੇ ਹੋ ਗਏ ਸਨ। ਇਹਨਾਂ ਸਿੱਖ ਆਗੂਆਂ ਬਾਰੇ ਕੁਝ ਜਾਣਕਾਰੀ ਇਸੇ ਪੁਸਤਕ ਵਿੱਚ ਪਹਿਲਾਂ ਦਿੱਤੀ ਜਾ ਚੁੱਕੀ ਹੈ। ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ 90 ਸਾਲ ਤੋਂ ਵੀ ਘੱਟ ਸਮੇਂ ਵਿੱਚ ਤੇ ਖਾਲਸਾ ਸਿਰਜਣਾ ਤੋਂ ਲਗਭਗ 64 ਸਾਲ ਪਿੱਛੋਂ ਇਹਨਾਂ ਨੇ 16 ਮਈ 1765 ਨੂੰ ਪੰਜਾਬ ਵਿੱਚ ਆਪਣਾ ਗੋਬਿੰਦ ਸ਼ਾਹੀ ਸਿੱਕਾ ਜਾਰੀ ਕੀਤਾ, ਜਿਸ ਉੱਤੇ ਹੇਠ ਲਿਖਿਆ ਬੰਦ ਅੰਕਿਤ ਸੀ, ਜਿਸ ਨੂੰ ਬਾਬਾ ਬੰਦਾ ਸਿੰਘ ਨੇ ਵੀ ਮੁਗਲਾਂ ਤੋਂ ਸਰਹੰਦ ਖੋਹਣ ਸਮੇਂ ਖਾਲਸਾ ਰਾਜ ਦੀ ਸਰਕਾਰੀ ਮੋਹਰ ਉੱਤੇ ਲਿਖਵਾਇਆ ਸੀ। ਦੇਗੋ ਤੇਗੋ ਫਤਿਹ ਵੈ ਨੁਸਰਤ ਬੇਦਰੰਗ, ਯਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਭਰਤਪੁਰ ਦੇ ਰਾਜੇ ਨੂੰ ਸਿੱਖ ਸੁਰੱਖਿਆ ਤੇ ਕਾਸ਼ੀਪੁਰ ਆਦਿ ਇਲਾਕਿਆਂ ਦੇ ਹਿੰਦੂਆਂ ਦੇ ਧਰਮ ਦੀ ਰਾਖੀ। ਸੰਨ 1764 ਤੋਂ ਹੀ ਤਰੁਣਾ ਦਲ ਤੇ ਬੁੱਢਾ ਦਲ ਦੇ ਸਿੰਘਾਂ ਨੂੰ ਦਰਿਆ ਜਮਨਾ ਤੇ ਗੰਗਾ ਦੇ ਦਰਮਿਆਨ ਵਾਲੇ ਦੁਆਬ ਵਿੱਚ ਰੋਹਿਲੇ ਪਠਾਣ ਹਾਕਮਾਂ ਵੱਲੋਂ ਪਰਜਾ ਉੱਤੇ ਕੀਤੇ ਜਾ ਰਹੇ ਜ਼ੁਲਮਾਂ ਤੇ ਧੱਕਿਆਂ ਬਾਰੇ ਖਬਰਾਂ ਮਿਲ ਰਹੀਆਂ ਸਨ। ਦਲ ਖਾਲਸਾ ਨੂੰ ਕਾਸ਼ੀਪੁਰ, ਜ਼ਿਲ੍ਹਾ ਮੁਰਾਦਾਬਾਦ ਦੇ ਹਿੰਦੂਆਂ ਨੇ ਸ਼ਿਕਾਇਤ ਕੀਤੀ ਕਿ ਉੱਥੋਂ ਦੇ ਰੋਹਿਲੇ ਪਠਾਣ ਹਾਕਮ ਉਹਨਾਂ ਨੂੰ ਵੱਡੀ ਪੱਧਰ ਤੇ ਜਬਰਨ ਮੁਸਲਮਾਨ ਬਣਾ ਰਹੇ ਹਨ। ਜਲਾਲਾਬਾਦ ਦਾ ਰੋਹਿਲਾ ਹਾਕਮ ਹਸਨ ਖਾਂ ਆਪਣੇ ਜ਼ੁਲਮਾਂ, ਅੱਤਿਆਚਾਰਾਂ ਤੇ ਦੁਰਾਚਾਰਾਂ ਲਈ ਦੂਰ ਤੱਕ ਬਦਨਾਮ ਸੀ, ਜਿਸ ਨੂੰ ਆਪਣੇ ਵੱਡੇ ਹਾਕਮ ਨਜੀਬੁੱਦੌਲਾ ਦੀ ਵੱਡੀ ਸ਼ਹਿ ਪ੍ਰਾਪਤ ਸੀ।
ਭਰਤਪੁਰ ਦੇ ਰਾਜਾ ਜਵਾਹਰ ਮੱਲ ਨੂੰ ਇੱਕ ਪਾਸੇ ਤਾਂ ਵੱਡੇ ਜੱਬੇ ਵਾਲਾ ਹਾਕਮ ਨਜੀਬੁਦੌਲਾ ਦੀ ਸਖਤੀ ਦੀ ਚੱਕੀ ਵਿੱਚ ਪਿਸਣਾ ਪੈ ਰਿਹਾ ਸੀ, ਜੋ ਇਲਾਕੇ ਵਿੱਚ ਦਲ ਖਾਲਸੇ ਦਾ ਵਿਰੋਧੀ ਸੀ, ਤੇ ਦੂਜੇ ਪਾਸੇ ਮਰਹੱਟਿਆਂ ਦੀਆਂ ਬੇਮੁਹਾਰੀਆਂ ਫੌਜਾਂ ਕਦੀ ਦਿੱਲੀ ਹਕੂਮਤ ਅਤੇ ਕਦੀ ਇਲਾਕੇ ਦੇ ਜਾਟਾਂ ਨੂੰ ਦਬਾ ਰਹੀਆਂ ਸਨ। ਅਕਤੂਬਰ 1765 ਵਿੱਚ ਸਿੱਖਾਂ ਦੇ ਦੋਵੇਂ ਦਲ ਰੋਹੇਲਿਆਂ ਉੱਤੇ ਹਮਲਾਵਰ ਹੋਏ ਸਨ। ਜਵਾਹਰ ਮੱਲ ਨੂੰ ਪਤਾ ਸੀ ਕਿ ਉਸ ਦੀ ਮਦਦ ਲਈ ਨਜੀਬੁਦੌਲਾ ਅਤੇ ਮਰਹੱਟਿਆਂ ਉੱਤੇ ਹਮਲਾ ਕਰਨ ਦੀ ਜੁਰਤ ਕੇਵਲ ਸਿੰਘਾਂ ਵਿੱਚ ਹੀ ਸੀ। ਉਸ ਨੇ ਦਲ ਖਾਲਸਾ ਨੂੰ 11 ਲੱਖ ਰੁਪਏ ਆਪਣੀ ਰਾਖੀ ਦੇ ਖਰਚ ਲਈ ਭੇਟ ਕੀਤੇ ਸਨ। ਦਲ ਖਾਲਸਾ ਨੇ ਹੱਲੇ ਉੱਤੇ ਹੱਲਾ ਕਰਕੇ ਸਾਰੇ ਰੋਹੇਲਖੰਡ ਅਤੇ ਨਜੀਬੁਦੌਲਾ ਨੂੰ ਸੋਧਿਆ ਅਤੇ ਮਾਰਚ 1766 ਨੂੰ ਧੌਲਪੁਰ ਲਾਗੇ ਮਰਹੱਟਿਆਂ ਨੂੰ ਵੀ ਬੁਰੀ ਤਰ੍ਹਾਂ ਪਛਾੜਿਆ ਸੀ, ਜਿਸ ਦੀ ਕਿ ਉਹਨਾਂ ਨੂੰ ਜ਼ਰਾ ਵੀ ਉਮੀਦ ਨਹੀਂ ਸੀ। ਕਾਸ਼ੀਪੁਰ ਦੇ ਰੋਹੇਲੇ ਹਾਕਮ ਉੱਤੇ ਆਪਣਾ ਕਹਿਰੀ ਹਮਲਾ ਕਰਕੇ ਉਸ ਨੂੰ ਆਪੇ ਵਿੱਚ ਸੀਮਤ ਰਹਿਣ ਦੀ ਤਾਕੀਦ ਦਿੱਤੀ। ਨਿਰਬਲ ਹਿੰਦੂਆਂ ਦੀ ਮੰਗ ਉੱਤੇ ਕਾਸ਼ੀਪੁਰ ਵਿੱਚ ਕੁਝ ਸਿੱਖ ਪਰਿਵਾਰਾਂ ਨੂੰ ਪੱਕੇ ਤੌਰ ਤੇ ਵਸਾਉਣ ਲਈ ਮੁਹੱਲਾ ਸਿੰਘਾਂ ਤੇ ਮੁਹੱਲਾ ਖਾਲਸਾ ਦੀਆਂ ਆਬਾਦੀਆਂ ਵੀ ਕਾਇਮ ਕੀਤੀਆਂ, ਜੋ ਅਜੇ ਤੱਕ ਕਾਇਮ ਹਨ। ਲਹਿਣਾ ਸਿੰਘ, ਗੁੱਜਰ ਸਿੰਘ ਤੇ ਸ਼ੋਭਾ ਸਿੰਘ ਨੇ ਅਬਦਾਲੀ ਵੱਲੋਂ ਦਿੱਤੀ ਗਵਰਨਰੀ ਲੈਣ ਤੋਂ ਇਨਕਾਰ। 22 ਦਸੰਬਰ 1766 ਨੂੰ ਅਬਦਾਲੀ ਦੇ ਲਾਹੌਰ ਦਾਖਲ ਹੋਣ ਤੇ ਮੀਆਂ ਰਹਿਮਤੁੱਲਾ ਬੇਗ ਹੱਥੀਂ ਸਰਦਾਰ ਲਹਿਣਾ ਸਿੰਘ, ਗੁੱਜਰ ਸਿੰਘ ਤੇ ਸ਼ੋਭਾ ਸਿੰਘ ਨੂੰ ਲਾਹੌਰ ਦੀ ਗਵਰਨਰੀ ਦੀ ਪੇਸ਼ਕਸ਼ ਕੀਤੀ ਗਈ ਅਤੇ ਜਿਵੇਂ ਪਿਛਲੇ ਪੰਨਿਆਂ ਤੇ ਦੱਸਿਆ ਜਾ ਚੁੱਕਾ ਹੈ ਕਿ ਉਹਨਾਂ ਸਿੰਘਾਂ ਨੇ ਅਬਦਾਲੀ ਜਾਂ ਹੋਰ ਕਿਸੇ ਵੱਲੋਂ ਦਿੱਤੀ ਗਵਰਨਰੀ ਦੀ ਪੇਸ਼ਕਸ਼ ਨੂੰ ਠੁਕਰਾ ਕੇ ਆਪਣੇ ਨਿੱਜੀ ਬਲ ਮਾਤਰ ਨਾਲ ਰਾਜ ਭਾਗ ਹਾਸਲ ਕਰਨ ਦੇ ਆਪਣੇ ਅਕੀਦੇ ਨੂੰ ਪ੍ਰਗਟ ਕੀਤਾ ਸੀ। ਉਹਨਾਂ ਸਿੱਖ ਜਰਨੈਲਾਂ ਦਾ ਸਿਧਾਂਤਕ ਵਾਕ ਸੀ, ਜਿਸ ਨੂੰ ਸਭ ਸਿੱਖ ਇਨਕਲਾਬੀ ਅਪਣਾਈ ਬੈਠੇ ਸਨ। ਕੋਊ ਕਿਸੀ ਕੋ ਰਾਜ ਨ ਦੇਹੈ, ਜੋ ਲੇਹੈ ਨਿਜ ਬਲ ਤੇ ਲੇਹੈ। ਰੋਹੇਲਖੰਡ ਤੋਂ ਨਜ਼ਰਾਨੇ ਤੇ ਸ਼ਾਹ ਆਲਮ ਵੱਲੋਂ ਖਾਲਸੇ ਨੂੰ ਮੁੱਖ ਰੈਜ਼ੀਡੈਂਟ ਬਣਨ ਦੀ ਪੇਸ਼ਕਸ਼। 22 ਅਪ੍ਰੈਲ 1767 ਨੂੰ ਤੇ ਫਿਰ ਦਸੰਬਰ 1767 ਨੂੰ ਕੰਜਪੁਰੇ ਲਾਗਿਓਂ ਲੰਘ ਕੇ ਰੋਹੇਲਿਆਂ ਦੇ ਇਲਾਕੇ ਉੱਤੇ ਮੁਗਲਾਂ ਤੇ ਰੋਹੇਲਿਆਂ ਨੂੰ ਸਿੱਖ ਇਨਕਲਾਬੀਆਂ ਦੇ ਕਾਮਯਾਬ ਹੋ ਜਾਣ ਦਾ ਯਕੀਨ ਕਰਵਾਉਣ ਲਈ ਤਿੰਨ ਮਿਸਲਦਾਰਾਂ ਨੇ ਆਪਣੇ ਦਲਾਂ ਨੂੰ ਲੈ ਕੇ ਤੂਫਾਨੀ ਹੱਲੇ ਕੀਤੇ। ਨਨੌਤਾ, ਦਿਓਬੰਦ, ਲੋਹਾਰੀ ਥਾਣਾ ਅਤੇ ਗੌਂਸਗੜ੍ਹ ਨਗਰ ਸੋਧੇ। ਸਿੰਘਾਂ ਦੀ ਈਨ ਮੰਨਦਿਆਂ ਜ਼ਾਬਤਾ ਖਾਂ ਨੇ ਦਲ ਖਾਲਸੇ ਨੂੰ ਲਗਾਤਾਰਤਾ ਨਾਲ ਖਰਾਜ ਦੇਣਾ ਮੰਨਿਆ।
ਸਰਦਨੇ ਦੇ ਸਮਰੂ ਸਾਹਿਬ ਵਾਲਟਰ ਲੇਨਹਾਰਡ ਨਾਮ ਦੀ ਜਰਮਨ ਫਰੈਂਚ ਜੋੜੇ ਦਾ ਅੰਸ਼ ਨੇ ਵੀ ਬੰਗਾਲ ਦੀ ਅੰਗਰੇਜ਼ ਹਕੂਮਤ ਦੀ ਸਰਪ੍ਰਸਤੀ ਦੇ ਬਾਵਜੂਦ ਦਲ ਖਾਲਸੇ ਨੂੰ ਭਾਰੀ ਨਜ਼ਰਾਨਾ ਦੇ ਕੇ ਸਬੰਧ ਬਣਾਉਣ ਵਿੱਚ ਭਲਾ ਸਮਝਿਆ। ਰਾਜਾ ਜਵਾਹਰ ਮੱਲ ਤਾਂ ਪਹਿਲਾਂ ਹੀ ਸਿੱਖਾਂ ਦਾ ਅਨੁਸਾਰੀ ਹੋ ਚੁੱਕਾ ਸੀ। ਇਸ ਮੌਕੇ ਦਿੱਲੀ ਦੇ ਮੁਗਲ ਬਾਦਸ਼ਾਹ ਸ਼ਾਹ ਆਲਮ ਨੇ ਆਪਣੇ ਲਈ ਦਿੱਲੀ ਨੂੰ ਸੁਰੱਖਿਅਤ ਨਾ ਜਾਣਦਿਆਂ ਇਲਾਹਾਬਾਦ ਟਿਕਾਣਾ ਕਰ ਰੱਖਿਆ ਸੀ। ਉਸ ਨੇ ਦਲ ਖਾਲਸਾ ਨੂੰ ਅਪ੍ਰੈਲ 1768 ਵਿੱਚ ਖਾਲਸਾਈ ਸਹਾਇਤਾ ਲਈ ਬੇਨਤੀ ਘੱਲੀ। ਉਸ ਨੇ ਸਰਦਾਰ ਬਘੇਲ ਸਿੰਘ ਨੂੰ ਸਾਰੀ ਮੁਗਲ ਹਕੂਮਤ ਦਾ ਦਿੱਲੀ ਵਿਖੇ ਮੁੱਖ ਰੈਜ਼ੀਡੈਂਟ ਬਣਾਉਣ ਦੀ ਪੇਸ਼ਕਸ਼ ਵੀ ਕੀਤੀ। ਖਾਲਸਾ ਸਿਰਜਣਾ ਤੋਂ 69 ਸਾਲ ਦੇ ਅੰਦਰ ਹੀ ਸਿੱਖ ਇਨਕਲਾਬੀਆਂ ਨੇ ਸਾਰੇ ਹਿੰਦੁਸਤਾਨ ਉੱਤੇ ਛਾਈ ਹੋਈ ਮੁਗਲਸ਼ਾਹੀ ਨੂੰ ਕਿਹੋ ਜਿਹੀ ਹਾਲਤ ਵਿੱਚ ਪਹੁੰਚਾ ਦਿੱਤਾ ਸੀ, ਇਹਨਾਂ ਘਟਨਾਵਾਂ ਤੋਂ ਅਜਿਹੇ ਤੱਥਾਂ ਨੂੰ ਘੋਖਣਾ ਬਣਦਾ ਹੈ। ਕਿਤਾਬ ਜੀਵਨ ਗਾਥਾ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਅਤੇ ਸਿੱਖ ਇਨਕਲਾਬ, ਲੇਖਕ ਸਰਦਾਰ ਮਹਿੰਦਰ ਸਿੰਘ ਜੋਸ਼, ਭਾਗ 8ਵਾਂ, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।